ਸਤਿ ਸ਼੍ਰੀ ਅਕਾਲ ਦੋਸਤੋ, ਸਾਡੇ ਚੈਨਲ ਤੇ ਤੁਹਾਡਾ ਸਾਰਿਆਂ ਦਾ ਸਵਾਗਤ ਹੈ। ਦੋਸਤੋ, ਅੱਜ ਦੀ ਵੀਡੀਓ ਇੱਕ ਬਹੁਤ ਹੀ ਰਿਕਵੈਸਟਡ ਵੀਡੀਓ ਹੈ। ਦੋਸਤੋ, ਮਾਂ ਲਕਸ਼ਮੀ ਜੀ ਦੇ ਆਸ਼ੀਰਵਾਦ ਦੇ ਨਾਲ ਨਵੰਬਰ ਦੋ ਹਜ਼ਾਰ ਪੱਚੀ ਦੇ ਮਹੀਨੇ ਦੇ ਵਿੱਚ ਇਹ ਛੇ ਰਾਸ਼ੀਆਂ ਬਣਨਗੀਆਂ ਕਰੋੜਪਤੀ ਮਾਲਾਮਾਲ। ਮਾਤਾ ਲਕਸ਼ਮੀ ਜੀ ਦੇ ਆਸ਼ੀਰਵਾਦ ਦੇ ਨਾਲ ਨਵੰਬਰ ਦੋ ਹਜ਼ਾਰ ਪੱਚੀ ਦੇ ਮਹੀਨੇ ਦੇ ਵਿੱਚ ਬਣ ਰਿਹਾ ਹੈ ਮਹਾਸ਼ੁਭ ਸੰਜੋਗ, ਮਹਾਲਕਸ਼ਮੀ ਯੋਗ ਅਤੇ ਇਹਨਾਂ ਛੇ ਰਾਸ਼ੀ ਵਾਲਿਆਂ ਦੀ ਕਿਸਮਤ ਚਮਕਣ ਵਾਲੀ ਹੈ। ਇਹ ਛੇ ਰਾਸ਼ੀ ਵਾਲੇ ਹੋਣ ਵਾਲੇ ਹਨ ਧਨ ਦੇ ਨਾਲ ਮਾਲਾਮਾਲ। ਹੁਣ ਇਹਨਾਂ ਛੇ ਰਾਸ਼ੀ ਵਾਲਿਆਂ ਦੇ ਘਰ ਮਾਂ ਲਕਸ਼ਮੀ ਪਧਾਰ ਰਹੀ ਹੈ, ਜਿਸ ਨਾਲ ਹੁਣ ਇਹਨਾਂ ਛੇ ਰਾਸ਼ੀ ਵਾਲਿਆਂ ਦੇ ਜੀਵਨ ਦੇ ਸਾਰੇ ਦੁੱਖ, ਦਰਦ, ਕਸ਼ਟ ਖਤਮ ਹੋਣ ਵਾਲੇ ਹਨ ਅਤੇ ਇਹਨਾਂ ਛੇ ਰਾਸ਼ੀ ਵਾਲਿਆਂ ਦੇ ਜੀਵਨ ਵਿੱਚ ਆਉਣ ਵਾਲੀ ਹੈ ਹੁਣ ਮਾਂ ਲਕਸ਼ਮੀ ਜੀ ਦੇ ਆਸ਼ੀਰਵਾਦ ਦੇ ਨਾਲ ਵੱਡੀ ਖੁਸ਼ੀ, ਜਿਸ ਨਾਲ ਇਹਨਾਂ ਛੇ ਰਾਸ਼ੀ ਵਾਲਿਆਂ ਦਾ ਜੀਵਨ ਬਦਲ ਜਾਵੇਗਾ। ਆਓ ਜਾਣਦੇ ਹਾਂ ਇਹ ਭਾਗਸ਼ਾਲੀ ਰਾਸ਼ੀਆਂ ਜੋ ਕਿ ਮਾਂ ਲਕਸ਼ਮੀ ਜੀ ਦੇ ਆਸ਼ੀਰਵਾਦ ਦੇ ਨਾਲ ਨਵੰਬਰ ਦੋ ਹਜ਼ਾਰ ਪੱਚੀ ਦੇ ਮਹੀਨੇ ਦੇ ਵਿੱਚ ਬਣ ਰਹੇ ਮਹਾਲਕਸ਼ਮੀ ਯੋਗ ਅਤੇ ਮਹਾਸ਼ੁਭ ਸੰਜੋਗ ਨਾਲ ਕਰੋੜਪਤੀ। ਇਹ ਛੇ ਰਾਸ਼ੀ ਵਾਲੇ ਧਨ ਨਾਲ ਮਾਲਾਮਾਲ ਹੋਣ ਵਾਲੇ ਹਨ। ਇਸ ਵੀਡੀਓ ਵਿੱਚ ਤੁਹਾਨੂੰ ਇਹਨਾਂ ਭਾਗਸ਼ਾਲੀ ਰਾਸ਼ੀਆਂ ਬਾਰੇ ਦੱਸਣ ਵਾਲੇ ਹਾਂ, ਇਸ ਲਈ ਤੁਸੀਂ ਲੋਕ ਇਸ ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਅੰਤ ਤੱਕ ਪੂਰਾ ਦੇਖੋ। ਬਿਲਕੁਲ ਵੀ ਇਸ ਵੀਡੀਓ ਨੂੰ ਮਿਸ ਨਾ ਕਰੋ, ਕਿਉਂਕਿ ਇਹ ਵੀਡੀਓ ਇਹਨਾਂ ਛੇ ਰਾਸ਼ੀ ਵਾਲਿਆਂ ਲਈ ਬਹੁਤ ਹੀ ਮਹੱਤਵਪੂਰਨ ਰਹਿਣ ਵਾਲੀ ਹੈ। ਵੀਡੀਓ ਨੂੰ ਸ਼ੁਰੂ ਕਰਦੇ ਹਾਂ। ਸਭ ਤੋਂ ਪਹਿਲਾਂ ਮਾਂ ਲਕਸ਼ਮੀ ਦੇ ਸੱਚੇ ਭਗਤ ਵੀਡੀਓ ਨੂੰ ਲਾਈਕ ਕਰ ਦਿਓ, ਕਮੈਂਟ ਬਾਕਸ ਵਿੱਚ ਜੈ ਮਾਂ ਲਕਸ਼ਮੀ ਲਿਖੋ, ਜਿਸ ਨਾਲ ਮਾਂ ਲਕਸ਼ਮੀ ਦਾ ਆਸ਼ੀਰਵਾਦ ਤੁਹਾਨੂੰ ਸਿੱਧਾ ਪ੍ਰਾਪਤ ਹੋ ਸਕੇ। ਨਾਲ ਹੀ ਜੇਕਰ ਤੁਸੀਂ ਸਾਡੇ ਚੈਨਲ ਤੇ ਨਵੇਂ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਜਿਸ ਨਾਲ ਸਮੇਂ-ਸਮੇਂ ਤੇ ਇਸ ਪ੍ਰਕਾਰ ਦੀਆਂ ਮਹੱਤਵਪੂਰਨ ਗਿਆਨਵਰਧਕ ਵੀਡੀਓ ਤੁਹਾਡੇ ਲੋਕਾਂ ਤੱਕ ਪਹੁੰਚ ਸਕਣ ਅਤੇ ਜ਼ਿਆਦਾ ਤੋਂ ਜ਼ਿਆਦਾ ਇਸ ਵੀਡੀਓ ਨੂੰ ਆਪਣੇ ਦੋਸਤਾਂ ਦੇ ਵਿੱਚ ਸ਼ੇਅਰ ਕਰੋ। ਤਾਂ ਗੱਲ ਕਰਦੇ ਹਾਂ ਉਹਨਾਂ ਭਾਗਸ਼ਾਲੀ ਰਾਸ਼ੀਆਂ ਬਾਰੇ ਜੋ ਕਿ ਮਾਂ ਲਕਸ਼ਮੀ ਦੇ ਆਸ਼ੀਰਵਾਦ ਨਾਲ ਨਵੰਬਰ ਦੋ ਹਜ਼ਾਰ ਪੱਚੀ ਦੇ ਮਹੀਨੇ ਵਿੱਚ ਬਣ ਰਹੇ ਮਹਾਲਕਸ਼ਮੀ ਯੋਗ ਅਤੇ ਮਹਾਸੰਜੋਗ ਨਾਲ ਕਰੋੜਪਤੀ ਬਣਨ ਵਾਲੀਆਂ ਹਨ। ਇਹ ਛੇ ਰਾਸ਼ੀ ਵਾਲੇ ਧਨ ਨਾਲ ਮਾਲਾਮਾਲ ਹੋਣ ਵਾਲੇ ਹਨ। ਦੋਸਤੋ, ਜੋਤਿਸ਼ ਸ਼ਾਸਤਰ ਦੇ ਮੁਤਾਬਕ ਸਾਡੇ ਜੀਵਨ ਵਿੱਚ ਰਾਸ਼ੀਆਂ ਦਾ ਬਹੁਤ ਹੀ ਜ਼ਿਆਦਾ ਮਹੱਤਵ ਹੁੰਦਾ ਹੈ, ਕਿਉਂਕਿ ਰਾਸ਼ੀਆਂ ਦੇ ਆਧਾਰ ਤੇ ਹੀ ਵਿਅਕਤੀ ਦੇ ਜੀਵਨ ਵਿੱਚ ਆਉਣ ਵਾਲੇ ਸਮੇਂ ਬਾਰੇ ਪਤਾ ਲਗਾਇਆ ਜਾ ਸਕਦਾ ਹੈ। ਜੇਕਰ ਗ੍ਰਹਿ ਨਕਸ਼ਤਰਾਂ ਦੀ ਸਥਿਤੀ ਵਿੱਚ ਕਿਸੇ ਪ੍ਰਕਾਰ ਦਾ ਕੋਈ ਪਰਿਵਰਤਨ ਹੁੰਦਾ ਹੈ ਤਾਂ ਸਿੱਧਾ ਅਸਰ ਕੁਝ ਰਾਸ਼ੀਆਂ ਤੇ ਪੈਂਦਾ ਹੈ। ਹਰ ਵਿਅਕਤੀ ਨੂੰ ਆਪਣੇ ਜੀਵਨ ਵਿੱਚ ਚੰਗੇ ਬੁਰੇ ਦੌਰ ਵਿੱਚੋਂ ਗੁਜ਼ਰਨਾ ਪੈਂਦਾ ਹੈ। ਜੇਕਰ ਗ੍ਰਹਿਾਂ ਦੀ ਦਸ਼ਾ ਠੀਕ ਹੋਵੇ ਤਾਂ ਵਿਅਕਤੀ ਦੇ ਜੀਵਨ ਵਿੱਚ ਖੁਸ਼ੀਆਂ ਦਾ ਵਾਸ ਹੁੰਦਾ ਹੈ, ਪਰ ਜੇਕਰ ਗ੍ਰਹਿ ਦਸ਼ਾ ਠੀਕ ਨਾ ਹੋਵੇ ਤਾਂ ਵਿਅਕਤੀ ਨੂੰ ਬਹੁਤ ਸਾਰੀਆਂ ਸਮੱਸਿਆਵਾਂ ਦਾ ਸਾਹਮਣਾ ਕਰਨਾ ਪੈਂਦਾ ਹੈ।
ਅਜਿਹੇ ਵਿੱਚ ਹੁਣ ਤੁਹਾਨੂੰ ਦੱਸ ਦਈਏ ਕਿ ਨਵੰਬਰ ਦੇ ਮਹੀਨੇ ਵਿੱਚ ਮਾਂ ਲਕਸ਼ਮੀ ਦੇ ਆਸ਼ੀਰਵਾਦ ਦੇ ਨਾਲ ਕੁਝ ਅਜਿਹੇ ਮਹਾਸ਼ੁਭ ਸੰਜੋਗ, ਮਹਾਲਕਸ਼ਮੀ ਯੋਗ ਦਾ ਨਿਰਮਾਣ ਹੋ ਰਿਹਾ ਹੈ, ਜਿਸ ਦੀ ਵਜ੍ਹਾ ਨਾਲ ਹੁਣ ਬਾਰਾਂ ਰਾਸ਼ੀਆਂ ਵਿੱਚੋਂ ਛੇ ਰਾਸ਼ੀ ਵਾਲਿਆਂ ਦੀ ਕਿਸਮਤ ਚਮਕਣ ਵਾਲੀ ਹੈ। ਖੁਦ ਮਾਂ ਲਕਸ਼ਮੀ ਹੁਣ ਬਾਰਾਂ ਰਾਸ਼ੀਆਂ ਵਿੱਚੋਂ ਇਹਨਾਂ ਛੇ ਰਾਸ਼ੀ ਵਾਲਿਆਂ ਨੂੰ ਨਵੰਬਰ ਦੇ ਮਹੀਨੇ ਵਿੱਚ ਕਰੋੜਪਤੀ ਬਣਾਉਣ ਵਾਲੀ ਹੈ। ਆਓ ਉਹਨਾਂ ਰਾਸ਼ੀਆਂ ਦੇ ਬਾਰੇ ਜਾਣਦੇ ਹਾਂ। ਦੋਸਤੋ, ਇਹਨਾਂ ਛੇ ਰਾਸ਼ੀ ਵਾਲਿਆਂ ਨੂੰ ਹੁਣ ਮਾਂ ਲਕਸ਼ਮੀ ਦੇ ਆਸ਼ੀਰਵਾਦ ਦੇ ਨਾਲ ਨਵੰਬਰ ਮਹੀਨੇ ਦੇ ਵਿੱਚ ਉਹਨਾਂ ਦੇ ਭਾਗ ਦਾ ਪੂਰਾ ਸਾਥ ਮਿਲੇਗਾ, ਜਿਸ ਦੀ ਵਜ੍ਹਾ ਨਾਲ ਇਹਨਾਂ ਛੇ ਰਾਸ਼ੀ ਵਾਲਿਆਂ ਦੇ ਜੀਵਨ ਵਿੱਚ ਅਪਾਰ ਖੁਸ਼ੀਆਂ ਆਉਣ ਵਾਲੀਆਂ ਹਨ। ਤਾਂ ਆਓ ਜਾਣਦੇ ਹਾਂ ਭਾਗਸ਼ਾਲੀ ਰਾਸ਼ੀਆਂ ਦੇ ਬਾਰੇ ਜਿਨ੍ਹਾਂ ਤੇ ਮਾਂ ਲਕਸ਼ਮੀ ਜੀ ਦੀ ਕਿਰਪਾ ਨਵੰਬਰ ਦੇ ਮਹੀਨੇ ਵਿੱਚ ਪੈਣ ਵਾਲੀ ਹੈ। ਇਹ ਛੇ ਰਾਸ਼ੀ ਵਾਲੇ ਹੁਣ ਕਰੋੜਪਤੀ ਬਣਨ ਵਾਲੇ ਹਨ। ਉਹਨਾਂ ਭਾਗਸ਼ਾਲੀ ਰਾਸ਼ੀਆਂ ਦੇ ਵਿੱਚੋਂ ਦੋਸਤੋ ਪਹਿਲੀ ਰਾਸ਼ੀ ਹੈ ਜੀ ਕੰਨਿਆ ਰਾਸ਼ੀ। ਕੰਨਿਆ ਰਾਸ਼ੀ ਵਾਲਿਆਂ ਨੂੰ ਦੱਸ ਦਈਏ, ਮਾਤਾ ਲਕਸ਼ਮੀ ਦੀ ਕਿਰਪਾ ਨਵੰਬਰ ਦੇ ਮਹੀਨੇ ਵਿੱਚ ਤੁਹਾਡੇ ਉੱਪਰ ਵਿਸ਼ੇਸ਼ ਰੂਪ ਨਾਲ ਪੈ ਰਹੀ ਹੈ। ਮਾਤਾ ਲਕਸ਼ਮੀ ਤੁਹਾਡੇ ਉੱਪਰ ਇਸ ਸਮੇਂ ਅਤਿਅੰਤ ਮਿਹਰਬਾਨ ਰਹਿਣ ਵਾਲੀ ਹੈ। ਤੁਹਾਡੇ ਉੱਪਰ ਬਹੁਤ ਜ਼ਿਆਦਾ ਕਿਰਪਾ ਦ੍ਰਿਸ਼ਟੀ ਬਣਾਉਣ ਵਾਲੀ ਹੈ। ਮਾਤਾ ਲਕਸ਼ਮੀ ਤੁਹਾਡੇ ਤੋਂ ਬੇਹੱਦ ਪ੍ਰਸੰਨ ਹੈ, ਜਿਸ ਦੀ ਵਜ੍ਹਾ ਨਾਲ ਤੁਹਾਡੇ ਲੋਕਾਂ ਦੀ ਆਰਥਿਕ ਸਥਿਤੀ ਮਜ਼ਬੂਤ ਹੋਣ ਵਾਲੀ ਹੈ। ਤੁਹਾਨੂੰ ਆਰਥਿਕ ਲਾਭ ਮਿਲਣ ਦੇ ਹੁਣ ਬਹੁਤ ਸਾਰੇ ਮੌਕੇ ਪ੍ਰਾਪਤ ਹੋਣ ਵਾਲੇ ਹਨ। ਨਵੰਬਰ ਦੇ ਮਹੀਨੇ ਵਿੱਚ ਤੁਹਾਨੂੰ ਚਾਰੋਂ ਤਰਫ ਧਨ ਲਾਭ ਹੋਣ ਵਾਲਾ ਹੈ। ਨਾਲ ਹੀ ਨਾਲ ਤੁਹਾਡੇ ਲਈ ਨਵਾਂ ਵਾਹਨ ਖਰੀਦਣ ਦੇ ਵੀ ਇਸ ਮਹੀਨੇ ਯੋਗ ਬਣ ਰਹੇ ਹਨ। ਸਮਾਂ ਤੁਹਾਡੇ ਪੱਖ ਵਿੱਚ ਹੈ। ਤੁਹਾਡੇ ਜੀਵਨ ਤੋਂ ਧਨ ਦੀਆਂ ਸਮੱਸਿਆਵਾਂ ਦੂਰ ਹੋਣ ਵਾਲੀਆਂ ਹਨ। ਤੁਹਾਨੂੰ ਅਪਾਰ ਧਨ ਦੀ ਪ੍ਰਾਪਤੀ ਹੋਣ ਵਾਲੀ ਹੈ। ਕੰਨਿਆ ਰਾਸ਼ੀ ਵਾਲਿਓ, ਤੁਹਾਨੂੰ ਦੱਸ ਦਈਏ ਕਿ ਪ੍ਰੇਮ ਕਰਨ ਵਾਲੇ ਲੋਕਾਂ ਨੂੰ ਪ੍ਰੇਮ ਵਿੱਚ ਸਫਲਤਾ ਮਿਲੇਗੀ। ਤੁਹਾਡੇ ਲਈ ਮਾਂ ਲਕਸ਼ਮੀ ਜੀ ਦੇ ਆਸ਼ੀਰਵਾਦ ਦੇ ਨਾਲ ਨਵੰਬਰ ਮਹੀਨੇ ਦਾ ਸਮਾਂ ਬਹੁਤ ਚੰਗਾ ਸਮਾਂ ਸਾਬਤ ਹੋਣ ਵਾਲਾ ਹੈ। ਸਮੇਂ ਦਾ ਭਰਪੂਰ ਲਾਭ ਉਠਾਓ, ਸਮੇਂ ਨੂੰ ਹੱਥੋਂ ਨਾ ਜਾਣ ਦਿਓ। ਦੋਸਤੋ, ਇਸ ਲਿਸਟ ਦੀ ਅਗਲੀ ਰਾਸ਼ੀ ਹੈ ਜੀ ਮੇਖ ਰਾਸ਼ੀ। ਮੇਖ ਰਾਸ਼ੀ ਵਾਲਿਆਂ ਨੂੰ ਦੱਸ ਦਈਏ ਕਿ ਨਵੰਬਰ ਦਾ ਮਹੀਨਾ ਮੇਖ ਰਾਸ਼ੀ ਵਾਲਿਆਂ ਲਈ ਬਹੁਤ ਹੀ ਵਧੀਆ ਹੈ। ਇਸ ਸਮੇਂ ਤੁਹਾਨੂੰ ਚਾਰੋਂ ਤਰਫ ਖੁਸ਼ੀਆਂ ਹੀ ਖੁਸ਼ੀਆਂ ਪ੍ਰਾਪਤ ਹੋਣ ਵਾਲੀਆਂ ਹਨ। ਜ਼ਬਰਦਸਤ ਧਨ ਯੋਗ ਤੇ ਮਹਾਸ਼ੁਭ ਸੰਜੋਗ ਤੁਹਾਡੇ ਲਈ ਇਸ ਸਮੇਂ ਬਣ ਰਹੇ ਹਨ। ਮੇਖ ਰਾਸ਼ੀ ਵਾਲਿਓ, ਤੁਹਾਡੇ ਜੀਵਨ ਵਿੱਚ ਜਿੰਨੀਆਂ ਵੀ ਸਮੱਸਿਆਵਾਂ ਹਨ, ਉਹ ਹੁਣ ਸਮੱਸਿਆਵਾਂ ਦੂਰ ਹੋਣ ਵਾਲੀਆਂ ਹਨ। ਤੁਹਾਡੇ ਲੋਕਾਂ ਦੇ ਘਰ ਪਰਿਵਾਰ ਵਿੱਚ ਖੁਸ਼ੀਆਂ ਦਾ ਮਾਹੌਲ ਰਹਿਣ ਵਾਲਾ ਹੈ। ਤੁਹਾਡੀ ਆਰਥਿਕ ਸਥਿਤੀ ਚੰਗੀ ਰਹਿਣ ਵਾਲੀ ਹੈ। ਨਵੰਬਰ ਦੇ ਮਹੀਨੇ ਵਿੱਚ ਤੁਹਾਨੂੰ ਚਾਰੋਂ ਤਰਫ ਧਨ ਲਾਭ ਹੋਣ ਵਾਲਾ ਹੈ। ਬਿਜ਼ਨਸ ਕਰਨ ਵਾਲੇ ਲੋਕਾਂ ਨੂੰ ਆਪਣੇ ਬਿਜ਼ਨਸ ਵਿੱਚ ਅਪਾਰ ਧਨ ਲਾਭ ਪ੍ਰਾਪਤ ਹੋਵੇਗਾ। ਨਾਲ ਹੀ ਨਾਲ ਤੁਹਾਨੂੰ ਦੱਸ ਦਈਏ, ਜੇਕਰ ਤੁਸੀਂ ਨੌਕਰੀ ਕਰਦੇ ਹੋ ਤਾਂ ਨੌਕਰੀ ਨਾਲ ਸੰਬੰਧਿਤ ਕੋਈ ਬਹੁਤ ਵੱਡੀ ਖੁਸ਼ਖਬਰੀ ਤੁਹਾਨੂੰ ਮੇਖ ਰਾਸ਼ੀ ਵਾਲਿਓ ਨਵੰਬਰ ਦੇ ਮਹੀਨੇ ਵਿੱਚ ਮਿਲਣ ਵਾਲੀ ਹੈ।
ਜਿਵੇਂ ਤੁਹਾਡਾ ਪ੍ਰਮੋਸ਼ਨ ਹੋ ਸਕਦਾ ਹੈ ਜਾਂ ਫਿਰ ਤੁਹਾਡੀ ਤਨਖਾਹ ਵਿੱਚ ਵਾਧਾ ਹੋ ਸਕਦਾ ਹੈ। ਨਾਲ ਹੀ ਨਾਲ ਤੁਹਾਨੂੰ ਦੱਸ ਦਈਏ, ਜਿਸ ਕੰਮ ਵਿੱਚ ਤੁਸੀਂ ਹੱਥ ਪਾਓਗੇ ਮੇਖ ਰਾਸ਼ੀ ਵਾਲਿਓ, ਉਹ ਕਾਰਜ ਤੁਹਾਡਾ ਸਫਲ ਹੋਵੇਗਾ, ਗਲਤ ਨਹੀਂ ਹੋਵੇਗਾ। ਮੇਖ ਰਾਸ਼ੀ ਵਾਲਿਓ, ਮਾਤਾ ਲਕਸ਼ਮੀ ਦੀ ਕਿਰਪਾ ਦੇ ਨਾਲ ਤੁਹਾਡੇ ਲਈ ਨਵੰਬਰ ਦਾ ਮਹੀਨਾ ਬਹੁਤ ਹੀ ਚੰਗਾ ਮਹੀਨਾ ਸਾਬਤ ਹੋਵੇਗਾ। ਦੋਸਤੋ, ਇਸ ਲਿਸਟ ਦੀ ਅਗਲੀ ਰਾਸ਼ੀ ਹੈ ਜੀ ਸਿੰਘ ਰਾਸ਼ੀ। ਸਿੰਘ ਰਾਸ਼ੀ ਵਾਲਿਆਂ ਨੂੰ ਦੱਸ ਦਈਏ ਕਿ ਮਾਤਾ ਲਕਸ਼ਮੀ ਦੀ ਕਿਰਪਾ ਤੁਹਾਡੇ ਉੱਪਰ ਨਵੰਬਰ ਦੇ ਮਹੀਨੇ ਵਿੱਚ ਵਿਸ਼ੇਸ਼ ਰੂਪ ਨਾਲ ਬਣ ਰਹੀ ਹੈ, ਜਿਸ ਕਾਰਨ ਤੁਹਾਨੂੰ ਹੁਣ ਬਹੁਤ ਜ਼ਿਆਦਾ ਫਾਇਦਾ ਮਿਲਣ ਵਾਲਾ ਹੈ। ਤੁਹਾਨੂੰ ਆਪਣੇ ਜੀਵਨ ਵਿੱਚ ਸਫਲਤਾਵਾਂ ਮਿਲਣ ਵਾਲੀਆਂ ਹਨ। ਨਾਲ ਹੀ ਨਾਲ ਵਿਦਿਆਰਥੀਆਂ ਲਈ ਇਹ ਸਮਾਂ ਬਹੁਤ ਹੀ ਚੰਗਾ ਸਮਾਂ ਸਾਬਤ ਹੋਵੇਗਾ। ਤੁਹਾਨੂੰ ਆਪਣੇ ਮੁਕਾਬਲੇ ਵਾਲੀਆਂ ਪ੍ਰੀਖਿਆਵਾਂ ਵਿੱਚ ਸਫਲਤਾ ਪ੍ਰਾਪਤ ਹੋਣ ਵਾਲੀ ਹੈ। ਨਾਲ ਹੀ ਨਾਲ ਤੁਹਾਡਾ ਮਨ ਵੀ ਪੜ੍ਹਾਈ ਵਿੱਚ ਲੱਗਣ ਵਾਲਾ ਹੈ। ਸਿੰਘ ਰਾਸ਼ੀ ਵਾਲਿਆਂ ਨੂੰ ਦੱਸ ਦਈਏ, ਤੁਹਾਨੂੰ ਆਪਣੇ ਕਾਰਜ ਖੇਤਰ ਵਿੱਚ ਬਹੁਤ ਵੱਡੀ ਸਫਲਤਾ ਪ੍ਰਾਪਤ ਹੋਣ ਵਾਲੀ ਹੈ। ਨੌਕਰੀ ਵਿੱਚ ਪ੍ਰਮੋਸ਼ਨ ਜਾਂ ਤਨਖਾਹ ਵਿੱਚ ਵਾਧਾ ਹੋ ਸਕਦਾ ਹੈ। ਨਾਲ ਹੀ ਨਾਲ ਤੁਹਾਡਾ ਵਪਾਰ ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਕਰੇਗਾ। ਜਿਸ ਵੀ ਕਾਰਜ ਨੂੰ ਤੁਸੀਂ ਕਰੋਗੇ, ਉਸ ਵਿੱਚ ਤੁਹਾਨੂੰ ਅਪਾਰ ਸਫਲਤਾ ਹਾਸਲ ਹੋਵੇਗੀ। ਤੁਹਾਨੂੰ ਦੱਸ ਦਈਏ ਕਿ ਸੰਤਾਨ ਪ੍ਰਾਪਤੀ ਦਾ ਸੁੱਖ ਤੁਹਾਨੂੰ ਸਿੰਘ ਰਾਸ਼ੀ ਵਾਲਿਓ ਨਵੰਬਰ ਦੇ ਮਹੀਨੇ ਵਿੱਚ ਪ੍ਰਾਪਤ ਹੋ ਸਕਦਾ ਹੈ। ਸਮਾਂ ਪੂਰਨ ਤੌਰ ਤੇ ਤੁਹਾਡੇ ਪੱਖ ਵਿੱਚ ਹੈ। ਘਰ ਪਰਿਵਾਰ ਵਿੱਚ ਖੁਸ਼ੀਆਂ ਦਾ ਮਾਹੌਲ ਰਹੇਗਾ। ਸਮੇਂ ਦਾ ਭਰਪੂਰ ਲਾਭ ਉਠਾਓ। ਅਗਲੀ ਖੁਸ਼ਨਸੀਬ ਰਾਸ਼ੀ ਹੈ ਜੀ kumbh rashifal। Kumbh ਰਾਸ਼ੀ ਵਾਲਿਆਂ ਨੂੰ ਦੱਸ ਦਈਏ ਕਿ ਮਾਤਾ ਲਕਸ਼ਮੀ ਦੀ ਕਿਰਪਾ ਤੁਹਾਡੇ ਉੱਪਰ ਨਵੰਬਰ ਦੇ ਮਹੀਨੇ ਵਿੱਚ ਵਿਸ਼ੇਸ਼ ਰੂਪ ਨਾਲ ਪੈਣ ਵਾਲੀ ਹੈ, ਜਿਸ ਦੀ ਵਜ੍ਹਾ ਨਾਲ ਤੁਹਾਨੂੰ ਵਿਦੇਸ਼ ਯਾਤਰਾ ਕਰਨ ਦਾ ਮੌਕਾ ਮਿਲ ਸਕਦਾ ਹੈ। kumbh ਰਾਸ਼ੀ ਵਾਲਿਓ, ਵਿਦੇਸ਼ ਵਿੱਚ ਹੁਣ ਪੜ੍ਹਾਈ ਜਾਂ ਫਿਰ ਨੌਕਰੀ ਕਰਨ ਦਾ ਸੁਪਨਾ ਦੇਖ ਰਹੇ ਹੋ ਤਾਂ ਇਹ ਸੁਪਨਾ ਤੁਹਾਡਾ ਇਸ ਸਮੇਂ ਪੂਰਾ ਹੋ ਸਕਦਾ ਹੈ। ਨਾਲ ਹੀ ਨਾਲ ਜੇਕਰ ਕੋਰਟ ਕਚਹਿਰੀ ਮੈਂ ਕੋਰਟ ਕਚਹਿਰੀ ਦੇ ਮਾਮਲੇ ਤੋਂ ਤੁਸੀਂ ਜੂਝ ਰਹੇ ਹੋ ਤਾਂ ਤੁਹਾਨੂੰ ਸਫਲਤਾ ਜ਼ਰੂਰ ਮਿਲੇਗੀ। ਤੁਹਾਨੂੰ ਕੋਰਟ ਕਚਹਿਰੀ ਦੇ ਮਾਮਲੇ ਤੋਂ ਛੁਟਕਾਰਾ ਮਿਲਣ ਵਾਲਾ ਹੈ। ਨਾਲ ਹੀ ਨਾਲ ਤੁਹਾਨੂੰ ਦੱਸ ਦਈਏ, ਤੁਹਾਡੀ ਜੋ ਰੁਚੀ ਹੈ ਉਹ ਧਾਰਮਿਕ ਕਾਰਜਾਂ ਵਿੱਚ ਲੱਗ ਸਕਦੀ ਹੈ। ਅਚਾਨਕ ਤੋਂ ਧਨ ਪ੍ਰਾਪਤੀ ਦੇ ਜ਼ਬਰਦਸਤ ਯੋਗ ਤੁਹਾਡੇ ਲਈ ਮਾਤਾ ਲਕਸ਼ਮੀ ਦੀ ਕਿਰਪਾ ਦੇ ਨਾਲ ਨਵੰਬਰ ਦੇ ਮਹੀਨੇ ਵਿੱਚ ਬਣ ਰਹੇ ਹਨ। ਤੁਹਾਨੂੰ ਚਾਰੋਂ ਤਰਫ ਧਨ ਲਾਭ ਹੋਵੇਗਾ। ਨਾਲ ਹੀ ਨਾਲ ਤੁਹਾਡੀ ਮਾਨਸਿਕ ਸਿਹਤ ਠੀਕ ਰਹਿਣ ਵਾਲੀ ਹੈ। ਨਾਲ ਹੀ ਨਾਲ ਕਿਸੇ ਵੀ ਕਾਰਜ ਲਈ ਕੀਤੀਆਂ ਗਈਆਂ ਯਾਤਰਾਵਾਂ ਜ਼ਿਆਦਾਤਰ ਤੁਹਾਡੇ ਲਈ ਸਫਲ ਸਾਬਤ ਹੋਣਗੀਆਂ। ਉਹਨਾਂ ਯਾਤਰਾਵਾਂ ਤੋਂ ਤੁਹਾਨੂੰ ਲਾਭ ਜ਼ਰੂਰ ਪਹੁੰਚੇਗਾ। ਤੁਹਾਡੇ ਘਰ ਪਰਿਵਾਰ ਵਿੱਚ ਖੁਸ਼ੀਆਂ ਦਾ ਮਾਹੌਲ ਰਹਿਣ ਵਾਲਾ ਹੈ। ਤੁਹਾਨੂੰ ਦੱਸ ਦਈਏ kumbh ਰਾਸ਼ੀ ਵਾਲਿਓ, ਜੇਕਰ ਤੁਸੀਂ ਮਕਾਨ ਖਰੀਦਣ ਨੂੰ ਲੈ ਕੇ ਕੋਈ ਸੁਪਨਾ ਦੇਖ ਰਹੇ ਹੋ ਤਾਂ ਉਹ ਵੀ ਸਫਲ ਹੋਵੇਗਾ। ਤੁਸੀਂ ਆਪਣਾ ਮਕਾਨ ਖਰੀਦ ਸਕਦੇ ਹੋ। ਇਸ ਦੇ ਵੀ ਸ਼ੁਭ ਯੋਗ ਬਣ ਰਹੇ ਹਨ। ਕਹਿਣਾ ਗਲਤ ਨਹੀਂ ਹੋਵੇਗਾ। kumbh ਰਾਸ਼ੀ ਵਾਲਿਓ, ਮਾਤਾ ਲਕਸ਼ਮੀ ਦੀ ਕਿਰਪਾ ਤੁਹਾਡੇ ਲਈ ਨਵੰਬਰ ਦਾ ਮਹੀਨਾ ਬਹੁਤ ਹੀ ਚੰਗਾ ਮਹੀਨਾ ਸਾਬਤ ਹੋਵੇਗਾ।
ਇਸ ਸਮੇਂ ਦਾ ਭਰਪੂਰ ਲਾਭ ਉਠਾਓ, ਸਮੇਂ ਨੂੰ ਹੱਥੋਂ ਨਾ ਜਾਣ ਦਿਓ। ਇਸ ਲਿਸਟ ਦੀ ਅਗਲੀ ਰਾਸ਼ੀ ਹੈ ਜੀ ਕਰਕ ਰਾਸ਼ੀ। ਕਰਕ ਰਾਸ਼ੀ ਵਾਲਿਓ, ਤੁਹਾਨੂੰ ਦੱਸ ਦਈਏ ਕਿ ਮਾਤਾ ਲਕਸ਼ਮੀ ਦੀ ਜ਼ਬਰਦਸਤ ਕਿਰਪਾ ਤੁਹਾਡੇ ਉੱਪਰ ਨਵੰਬਰ ਦੇ ਮਹੀਨੇ ਵਿੱਚ ਵਿਸ਼ੇਸ਼ ਰੂਪ ਨਾਲ ਬਣ ਰਹੀ ਹੈ। ਇਸ ਰਾਸ਼ੀ ਦੇ ਲੋਕਾਂ ਨੂੰ ਦੱਸ ਦਈਏ, ਜਿੰਨੇ ਵੀ ਦੁੱਖ ਦਰਦ ਤੁਹਾਡੇ ਹਨ ਉਹ ਸਭ ਖਤਮ ਹੋਣ ਵਾਲੇ ਹਨ। ਮਾਤਾ ਲਕਸ਼ਮੀ ਦੀ ਕਿਰਪਾ ਨਾਲ ਤੁਹਾਨੂੰ ਸੰਪਤੀ ਵਿੱਚ ਲਾਭ ਮਿਲਣ ਵਾਲਾ ਹੈ। ਸਾਰਿਆਂ ਨੂੰ ਦੱਸ ਦਈਏ ਕਿ ਤੁਹਾਡੀਆਂ ਜੋ ਸਮੱਸਿਆਵਾਂ ਹਨ ਉਹ ਹੁਣ ਦੂਰ ਹੋਣ ਵਾਲੀਆਂ ਹਨ। ਜੇਕਰ ਕੋਈ ਕਰਜ਼ਾ ਚੱਲ ਰਿਹਾ ਹੈ ਤਾਂ ਕਰਕ ਰਾਸ਼ੀ ਵਾਲਿਓ, ਕਰਜ਼ੇ ਤੋਂ ਵੀ ਛੁਟਕਾਰਾ ਮਿਲਣ ਵਾਲਾ ਹੈ। ਨਾਲ ਹੀ ਨਾਲ ਤੁਹਾਨੂੰ ਇਹ ਦੱਸ ਦਈਏ ਕਿ ਜੇਕਰ ਤੁਸੀਂ ਕੋਈ ਵੀ ਕਾਰਜ ਕਰ ਰਹੇ ਹੋ, ਦੂਜਿਆਂ ਦੀ ਭਲਾਈ ਦੇ ਲਈ ਕਰਦੇ ਹੋ, ਤਾਂ ਇਸ ਨਾਲ ਤੁਹਾਨੂੰ ਲਾਭ ਮਿਲੇਗਾ। ਮਾਤਾ ਲਕਸ਼ਮੀ ਤੁਹਾਡੇ ਤੋਂ ਪ੍ਰਸੰਨ ਹੋਣਗੇ ਅਤੇ ਤੁਹਾਡੀਆਂ ਸਾਰੀਆਂ ਹੀ ਮਨੋਕਾਮਨਾਵਾਂ ਪੂਰੀਆਂ ਕਰਨਗੇ। ਤੁਹਾਨੂੰ ਦੱਸ ਦਈਏ, ਤੁਹਾਡੇ ਘਰ ਪਰਿਵਾਰ ਵਿੱਚ ਖੁਸ਼ੀ ਦਾ ਮਾਹੌਲ ਰਹਿਣ ਵਾਲਾ ਹੈ। ਕਰਕ ਰਾਸ਼ੀ ਵਾਲਿਓ, ਕਹਿਣਾ ਗਲਤ ਨਹੀਂ ਹੋਵੇਗਾ, ਮਾਤਾ ਲਕਸ਼ਮੀ ਦੀ ਕਿਰਪਾ ਤੁਹਾਡੇ ਉੱਪਰ ਨਵੰਬਰ ਦੇ ਮਹੀਨੇ ਵਿੱਚ ਵਿਸ਼ੇਸ਼ ਰੂਪ ਨਾਲ ਪੈਣ ਵਾਲੀ ਹੈ। ਤੁਹਾਡੇ ਲਈ ਨਵੰਬਰ ਦਾ ਮਹੀਨਾ ਬਹੁਤ ਚੰਗਾ ਮਹੀਨਾ ਸਾਬਤ ਹੋਵੇਗਾ। ਚਾਰੋਂ ਤਰਫ ਤੁਹਾਨੂੰ ਖੁਸ਼ੀਆਂ ਹੀ ਖੁਸ਼ੀਆਂ ਪ੍ਰਾਪਤ ਹੋਣਗੀਆਂ। ਇਸ ਲਿਸਟ ਦੀ ਆਖਰੀ ਰਾਸ਼ੀ ਹੈ ਜੀ ਤੁਲਾ ਰਾਸ਼ੀ। ਤੁਲਾ ਰਾਸ਼ੀ ਵਾਲਿਓ, ਤੁਹਾਨੂੰ ਦੱਸ ਦਈਏ ਕਿ ਮਾਤਾ ਲਕਸ਼ਮੀ ਦੀ ਕਿਰਪਾ ਤੁਹਾਡੇ ਉੱਪਰ ਨਵੰਬਰ ਦੇ ਮਹੀਨੇ ਵਿੱਚ ਵਿਸ਼ੇਸ਼ ਰੂਪ ਨਾਲ ਬਣ ਰਹੀ ਹੈ, ਜਿਸ ਕਾਰਨ ਇਸ ਰਾਸ਼ੀ ਦੇ ਲੋਕਾਂ ਨੂੰ ਬਹੁਤ ਜ਼ਿਆਦਾ ਫਾਇਦਾ ਮਿਲਣ ਵਾਲਾ ਹੈ। ਤੁਹਾਨੂੰ ਚਾਰੋਂ ਤਰਫ ਖੁਸ਼ੀਆਂ ਹੀ ਖੁਸ਼ੀਆਂ ਪ੍ਰਾਪਤ ਹੋਣ ਵਾਲੀਆਂ ਹਨ। ਚਾਰੋਂ ਤਰਫ ਧਨ ਦੀ ਪ੍ਰਾਪਤੀ ਹੋਣ ਵਾਲੀ ਹੈ। ਧਨ ਲਾਭ ਦੇ ਪ੍ਰਬਲ ਯੋਗ ਤੁਲਾ ਰਾਸ਼ੀ ਵਾਲਿਓ ਨਵੰਬਰ ਦੇ ਮਹੀਨੇ ਵਿੱਚ ਤੁਹਾਡੇ ਲਈ ਬਣ ਰਹੇ ਹਨ, ਜਿਸ ਨਾਲ ਤੁਹਾਡੀ ਆਰਥਿਕ ਸਥਿਤੀ ਮਜ਼ਬੂਤ ਹੋਵੇਗੀ। ਤੁਹਾਡੀਆਂ ਸਾਰੀਆਂ ਸਮੱਸਿਆਵਾਂ ਦੂਰ ਹੋਣ ਵਾਲੀਆਂ ਹਨ। ਤੁਹਾਨੂੰ ਦੱਸ ਦਈਏ, ਜਿਸ ਨਾਲ ਤੁਹਾਡੀ ਆਰਥਿਕ ਸਥਿਤੀ ਮਜ਼ਬੂਤ ਹੋਵੇਗੀ, ਤੁਹਾਡੀਆਂ ਸਾਰੀਆਂ ਸਮੱਸਿਆਵਾਂ ਦੂਰ ਹੋਣ ਵਾਲੀਆਂ ਹਨ। ਮਾਂ ਲਕਸ਼ਮੀ ਦੀ ਕਿਰਪਾ ਨਾਲ ਤੁਹਾਨੂੰ ਦੱਸ ਦਈਏ ਕਿ ਇਹ ਸਮਾਂ ਨਵੰਬਰ ਦਾ ਮਹੀਨਾ ਤੁਹਾਡੇ ਲਈ ਬਹੁਤ ਹੀ ਚੰਗਾ ਸਮਾਂ ਸਾਬਤ ਹੋਣ ਵਾਲਾ ਹੈ। ਇਸ ਸਮੇਂ ਵਿੱਚ ਤੁਹਾਡੀਆਂ ਸਾਰੀਆਂ ਹੀ ਮਨੋਕਾਮਨਾਵਾਂ ਪੂਰੀਆਂ ਹੋਣ ਵਾਲੀਆਂ ਹਨ। ਦੋਸਤੋ, ਇਹ ਸੀ ਉਹ ਛੇ ਖੁਸ਼ਨਸੀਬ ਭਾਗਸ਼ਾਲੀ ਰਾਸ਼ੀਆਂ ਜਿਨ੍ਹਾਂ ਤੇ ਮਾਤਾ ਲਕਸ਼ਮੀ ਬਹੁਤ ਹੀ ਪ੍ਰਸੰਨ ਹੈ ਤੇ ਨਵੰਬਰ ਦੇ ਮਹੀਨੇ ਵਿੱਚ ਧਨ ਨਾਲ ਮਾਲਾਮਾਲ ਹੋਣ ਵਾਲੀਆਂ ਹਨ ਇਹ ਛੇ ਰਾਸ਼ੀਆਂ। ਦੋਸਤੋ, ਇਹ ਸੀ ਸਾਡੀ ਅੱਜ ਦੀ ਵੀਡੀਓ ਦੀ ਜਾਣਕਾਰੀ। ਵੀਡੀਓ ਚੰਗੀ ਲੱਗੀ ਤਾਂ ਅੱਗੇ ਵੀ ਸ਼ੇਅਰ ਕਰ ਦਿਓ ਜੀ। ਧੰਨਵਾਦ।